ਦੇਖੋ, ਇਹ ਦਸ ਕੁ ਮਿੰਟ ਦੇ ਵਿੱਚ ਹੁਣ ਟੋਕਰਾ ਪੂਰਾ ਬਣ ਕੇ ਤਿਆਰ ਹੋ ਜਾਊਗਾ। ਇਹ ਵੀ ਤੁਹਾਨੂੰ ਨਾਲੇ ਦਿਖਾਵਾਂਗੇ। ਹਾਂਜੀ, ਅੱਜ ਆਪਾਂ ਪੁਰਾਣੇ ਵਿਰਸੇ ਨੂੰ ਯਾਦ ਕਰਦੇ ਹੋਏ ਇੱਕ ਬੜੀ ਸ਼ਾਨਦਾਰ ਵੀਡੀਓ ਬਣਾਉਣ ਲੱਗੇ ਆ ਪਿੰਡ ਡੁਮੇਲੀ ਵਿੱਚ। ਇਹ ਬਾਪੂ ਜੀ ਪੁਰਾਣੀ ਕਲਾ ਨੂੰ ਯਾਦ ਮਤਲਬ ਕਾਇਮ ਰੱਖ ਰਹੇ ਆ, ਟੋਕਰੇ ਬਣਾਉਣ ਦੀ ਕਲਾ। ਆਹ ਦੇਖੋ ਕਿੱਦਾਂ ਬਣਦੇ ਟੋਕਰੇ। ਪਹਿਲਾਂ ਤੂਤ ਦੀਆਂ ਛਿੱਟੀਆਂ ਲੈ ਲਈਦੀਆਂ, ਇਹਨੂੰ ਛੋਟਾ ਛੋਟਾ ਕੱਟ ਲਈਦਾ ਆ। ਆਹ ਦੇਖੋ ਕਿੱਦਾਂ ਕੱਟਿਆ ਹੋਇਆ ਸਾਰੀਆਂ। ਆਹ ਦੇਖੋ, ਫਿਰ ਜਿਹੜੀਆਂ ਮੋਟੀਆਂ ਛਿੱਟੀਆਂ ਉਹਨੂੰ ਗੱਭਿਓਂ ਪਾੜ ਲਿਆ ਜਾਂਦਾ ਆ। ਆਹ ਦੇਖੋ, ਬੜਾ ਬਰੀਕੀ ਦਾ, ਬੜਾ ਕਾਰਾਗਰੀ ਦਾ ਕੰਮ ਆ ਜਿਹੜਾ ਹੁਣ ਅਲੋਪ ਹੁੰਦਾ ਜਾ ਰਿਹਾ ਹੈ। ਬਾਪੂ ਜੀ, ਕਿੰਨੀ ਕੁ ਚਿਰ ਦੇ ਕਰਦੇ ਆ? ਮਤਲਬ ਛੋਟੇ ਹੁੰਦੇ ਹੀ ਕਰਦੇ ਆ ਨਾ ਕੰਮ ਇਹ?
ਨਹੀਂ,
ਹਾਂਜੀ।
ਪਹਿਲਾਂ ਮੈਂ ਪੰਦਰਾਂ ਸਾਲ ਹੈ ਨਾ ਕੱਪੜਾ ਬੁਣਿਆ।
ਠੀਕ ਹੈ ਜੀ।
ਕੱਪੜਾ ਫਿਰ ਜੇ ਬੰਦ ਹੋ ਗਿਆ ਤੇ ਫਿਰ ਉਹ ਮੇਰਾ ਭਰਾ ਸੀਗਾ, ਉਹ ਹੋ ਗਿਆ ਸਿਆਣਾ।
ਹਾਂਜੀ ਹਾਂਜੀ। ਹੂੰ ਹੂੰ। ਠੀਕ ਹੈ ਜੀ।
ਤੇ ਮੈਂ ਉਹਨੂੰ ਕਿਹਾ ਬਈ ਭਾਈ ਸਾਹਿਬ ਬਈ ਮੈਨੂੰ ਸਿਖਾਲ ਦੇ।
ਹਾਂਜੀ।
ਉਹ ਕਹਿੰਦਾ ਸਿੱਖ ਲਾ।
ਅੱਛਾ ਜੀ।
ਤੇ ਦਿਨੇ ਅਸੀਂ ਆਲੂ ਪੱਟਣੇ, ਰਾ ਪਰ ਰਾਤ ਨੂੰ ਇਹ ਕੰਮ ਕਰਨਾ।
ਉੱਥੋਂ ਇਹ ਗੁਰ ਸਿੱਖਿਆ ਮਤਲਬ। ਠੀਕ ਹੈ ਜੀ।
ਉਹ ਫਿਰ ਤਿੰਨਾਂ ਚੌਂ ਦਿਨਾਂ ਦੇ ਵਿੱਚ ਫਿਰ ਮਤਲਬ ਥੋੜ੍ਹਾ ਜਿਹਾ ਪਤਾ ਲੱਗ ਗਿਆ।
ਠੀਕ ਹੈ ਜੀ। ਹੁਣ ਤੁਸੀਂ ਸਾਨੂੰ ਬਣਾਉਂਦੇ ਤੇ ਦੇਖਾਂਗੇ ਵੀਡੀਓ ਪੂਰੀ ਸਾਰੀ ਆਪਾਂ। ਹੁਣ ਦੇਖੋ ਅੰਕ ਬਾਪੂ ਜੀ ਕਿੱਦਾਂ ਬਣਾ ਰਹੇ ਨੇ ਟੋਕਰੇ ਦੇ ਵਿੱਚ ਬੈਠ ਕੇ।
ਹਾਂਜੀ,
ਬੜਾ ਵਧੀਆ ਕੰਮ ਆ, ਇਹਨਾਂ ਸਿਹਤ ਵੀ ਸੈੱਟ ਰਹਿੰਦੀ ਆ। ਬਾਪੂ ਉਹਨਾਂ ਨੂੰ ਪੁੱਛ ਲਓ। ਬਾਪੂ, ਕਿੰਨੀ ਕੁ ਉਮਰ ਆ ਤੁਹਾਡੀ?
ਮੇਰੀ ਉਮਰ ਹੈਗੀ ਆ ਸੱਤ ਨੌ ਉਨਾਸੀ ਉਨਾਸੀ।
ਉਨਾਸੀ ਸਾਲ ਦੇ ਆ ਬਾਪੂ। ਦੇਖ ਲਓ ਕਿੱਦਾਂ ਫਿੱਟ ਫਾਟ ਨੇ। ਮਿਹਨਤ ਦਾ ਇਹ ਹੁੰਦਾ ਕਿ ਮਿਹਨਤ ਨਾਲ ਤੁਹਾਡਾ ਸਰੀਰ ਵੀ ਫਿੱਟ ਰਹਿੰਦਾ ਆ। ਬਾਕੀ ਚੀਜ਼ਾਂ ਦਾ ਤੁਸੀਂ ਸਾਰੀਆਂ ਸ਼ੇਅਰ ਕਰਦੇ ਰਹਿੰਦੇ ਆ, ਵੀਡੀਓ ਨੂੰ ਵੀ ਜ਼ਰੂਰੀ ਸ਼ੇਅਰ ਕਰਿਓ ਤਾਂ ਕਿ ਆਪਣਾ ਜਿਹੜਾ ਅਲੋਪ ਹੁੰਦੇ ਧੰਦੇ ਆ, ਕੰਮ ਆ, ਇਹ ਥੋੜ੍ਹੇ ਬਹੁਤੇ ਚੱਲਦੇ ਰਹਿਣ ਤੇ ਜਾਂ ਜਿਹੜੇ ਚਲਾਉਂਦੇ ਆ ਉਹਨਾਂ ਨੂੰ ਲੋਕੀ ਜਾਣ ਪਛਾਣ ਸਕਣ। ਸਾਰਿਆਂ ਦੇ ਉੱਤੇ ਜੋੜ ਲਾਣੇ ਪੈਂਦੇ ਆ ਨਾ ਫਿਰ ਅੱਗੇ ਦੀ ਅੱਗੇ ਚਾਲ ਚੱਕਣ ਲਈ।
ਹਾਂ ਹਾਂ,
ਆਹ ਦੇਖੋ, ਜਦੋਂ ਖਤਮ ਹੋ ਜਾਂਦੀ ਛਿੱਟੀ ਫਿਰ ਉੱਤੇ ਫਸਾ ਲੈਂਦੇ ਆ।
ਲੈ ਬਸ ਇੰਨੀਆਂ ਹੀ ਲਾਉਣੀਆਂ ਹੁਣ, ਇੰਨੀਆਂ ਨਾਲ ਇਹ ਕੰਮ ਹੋ ਜਾਣਾ।
ਬਸ ਇਹ ਬਸ ਇਹ ਟੋਕਰਾ ਬਣ ਜਾਣਾ ਹੁਣ ਪੂਰਾ।
ਬਸ ਉੱਤੇ ਸਿਰ ਬੰਨ੍ਹ ਦੇਣਾ, ਫਿਰ ਉਹ ਵੀ ਉਹ ਵੀ ਛਿਟੀਆਂ ਲੱਗਦੀਆਂ।
ਹਾਂਜੀ ਹਾਂਜੀ। ਠੀਕ ਹੈ ਜੀ। ਜਿੱਦਾਂ ਜਿੱਦਾਂ ਉੱਪਰ ਜਾਈ ਜਾਂਦਾ ਉੱਦਾਂ ਉੱਦਾਂ ਮੁਸ਼ਕਲ ਹੋਈ ਜਾਂਦਾ ਨਾ ਬਾਪੂ।
ਇਹ ਫਿਰ ਛਿਟੀਆਂ ਹੁੰਦੀਆਂ ਨਰੋਈਆਂ, ਇਹ ਇਹ ਫਿਰ ਬੜੇ ਜ਼ੋਰ ਨਾਲ ਘੁਮਾਉਣੀ ਪੈਂਦੀ ਛਿਟੀ ਦੇ ਅੰਦਰ।
ਉੱਪਰ ਫਿਰ ਮੋਟੀਆਂ ਛਿੱਟੀਆਂ ਲਾਣੀਆਂ। ਹਾਂਜੀ ਹਾਂਜੀ। ਠੀਕ ਹੈ ਜੀ। ਇੱਦਾਂ ਜਿੱਦਾਂ ਉੱਪਰ ਜਾਂਦਾ ਫਿਰ ਹਾਰਡ ਛਿੱਟੀਆਂ ਲਾਣੀਆਂ ਪੈਂਦੀਆਂ,
ਹਾਂ, ਇਹ ਹਾਰਡ ਹੀ ਹੈ।
ਔਖੇ ਹੋ ਕੇ ਕਰ ਹੁੰਦਾ ਆ। ਪ੍ਰੋਪਰ ਦਿਖਾ ਜਾਵਾਂਗੇ ਤੁਹਾਨੂੰ ਕਿ ਕਿੱਦਾਂ ਟੋਕਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣਦਾ ਆ। ਆਹ ਦੇਖੋ, ਇਹਨਾਂ ਨੂੰ ਲੱਕੜ ਨਾਲ ਠੋਕ ਲਾਂਦੇ।
ਬੜਾ ਹੌਸਲਾ ਬਾਪੂ ਦਾ, ਦੇਖ ਲਓ ਤੇ ਪੈਰਾਂ ਭਾਰ ਬੈਠ ਕੇ ਟੋਕਰੇ ਦੇ ਵਿੱਚ ਘੁੰਮੀ ਜਾਣਾ ਆ ਜਦ ਤੱਕ ਟੋਕਰਾ ਤਿਆਰ ਨਹੀਂ ਹੁੰਦਾ ਹੈਗਾ।
ਆ ਏਦਾਂ ਹੀ ਆ ਵੀ ਹੁਣ।
ਇਹ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ, ਉਹੀ ਕੰਮ ਕਰ ਸਕਦਾ। ਸਾਡੇ ਵਰਗੇ ਤਾਂ ਦੋ ਦਸ ਮਿੰਟ ਬੈਠ ਨਹੀਂ ਹੁੰਦਾ ਹੈਗਾ।
ਮੁਸ਼ਕਲ ਆ।
ਇਹ ਅਖੀਰਲਾ ਪੜਾਅ ਆ ਜੀ ਟੋਕਰੇ ਦਾ। ਦੇਖੋ ਹੁਣ ਉੱਪਰਲੀਆਂ ਜਿਹੜੇ ਵਾਧੂ ਆ, ਉਹਨਾਂ ਨੂੰ ਕੱਟ ਕੱਟ ਕੇ ਬਾਪੂ ਨੇ ਵਿੱਚ ਠੋਕ ਦੇਣਾ ਹੈ। ਟੋਕਰਾ ਬਣ ਕੇ ਤਿਆਰ ਹੋ ਜਾਊਗਾ ਦੋ ਕੁ ਮਿੰਟ ਦੇ ਵਿੱਚ। ਆਹ ਦੇਖੋ,
ਕੰਮ ਤਕਰੀਬਨ ਕਰਦੇ ਵੀ ਨਹੀਂ ਕਰਦੇ ਹੀ ਨਹੀਂ।
ਇਹ ਬੰਦ ਕਰ ਦਿੱਤਾ ਹੈ ਤਾਂ ਕਿ ਟੋਕਰਾ ਖੁੱਲੇ ਨਾ।
ਕਰਦੇ ਆ ਵੀ ਉਹ ਵੀ ਨਹੀਂ ਕਰਦੇ।
ਆ ਖੁੱਲੇਗਾ।
ਪੁਰਾਣੇ ਕੰਮ ਸਾਰੇ ਵਿਉਂਤ ਨਾਲ ਹੁੰਦੇ ਸੀਗੇ, ਹਰ ਚੀਜ਼ ਦਾ ਜੋੜ।
ਬਿਲਕੁਲ।
ਵੀ ਮੁੰਡਿਆਂ ਕਿਤੇ ਜਾਨ ਹੈ ਨਹੀਂ ਗੇ। ਵੀਡੀਆਂ ਖਾਣ ਵੀ ਜੇ ਉਹ ਇਦਾਂ ਨਹੀਂ ਕਰਦੇ।
ਮੋਟੀ ਬਸ।
ਇਹ ਖੱਸ ਦੀਆਂ ਲੱਕੜੀਆਂ ਉਹ ਇਦਾਂ ਹੁੰਦੀਆਂ ਪੱਕੀਆਂ ਦੀਆਂ।
ਲਓ ਜੀ, ਹੁਣ ਟੋਕਰਾ ਲਗਭਗ ਬਣ ਕੇ ਤਿਆਰ ਹੋ ਚੱਲਿਆ ਹੈ।
ਆ ਹੋ ਗਿਆ, ਬਸ ਆਹੀ ਰਹਿ ਗਈ।
ਆਖਰੀ ਦੋ ਕੁ ਛਿੱਟੀਆਂ ਰਹਿ ਗਈਆਂ ਆ। ਆਹ ਦੇਖੋ,
ਮੈਂ ਕਿਹਾ ਦੋ ਹਜ਼ਾਰ ਰੁਪਇਆ ਚਾਹੀਦਾ।
ਲਓ ਜੀ, ਤਿਆਰ ਹੋ ਗਿਆ ਹੈ ਟੋਕਰਾ, ਆਖਰੀ ਲੜ ਰਹਿ ਗਈ ਹੈ ਜੀ।
ਆ ਤਿਆਰ ਹੋ ਗਿਆ ਜੀ। ਇਹ ਸ਼ਾਬਾਸ਼।
ਲਓ ਜੀ,
ਉਹਦੇ ਕੰਮ ਤੇ ਉਹਦੇ ਲੱਗੇ ਹੋ ਨਾ ਮਹਿੰਗੇ ਦੇ।
ਆਹੋ, ਲਓ ਜੀ।
ਮੈਂ ਕਿਹਾ ਦੋ ਹਜ਼ਾਰ ਰੁਪਇਆ ਚਾਹੀਦਾ।
ਲਓ ਜੀ, ਬਾਬਾ ਜੀ ਨੇ ਟੋਕਰਾ ਤਿਆਰ ਕਰ ਦਿੱਤਾ ਆ। ਧੰਨਵਾਦ ਬਾਬਾ ਜੀ ਦਾ। ਲਓ ਜੀ, ਹੁਣ ਆਪਾਂ ਵੀਡੀਓ ਪਾਵਾਂਗੇ। ਆਹ ਦੇਖ ਲਓ ਬਾਬਾ ਜੀ, ਦਿਖਾ ਦਿਓ ਟੋਕਰਾ ਬਣ ਕੇ ਤਿਆਰ ਹੋਇਆ।
ਲਓ ਜੀ, ਦਿਖਾ ਲਓ।
ਆਹ ਲਓ ਜੀ, ਟੋਕਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਤਿਆਰ ਕਰ ਦਿੱਤਾ। ਆਹ ਦੇਖੋ ਚੱਕ ਕੇ ਆਹ ਚੀਜ਼ ਆ ਗਈ। ਆਹ ਬਾਬਾ ਜੀ ਡੁਮੇਲੀ ਤੋਂ। ਧੰਨਵਾਦ ਬਾਬਾ ਜੀ।